ਬਾਕੀ ਹੋਰ ਬਹੁਤ ਸਾਰੇ ਡਿਜ਼ਾਈਨ ਨੇ ਇੱਥੇ ਪਏ ਨੇ, ਤੁਸੀਂ ਦੇਖ ਸਕਦੇ ਹੋ।
ਰਿਓਨ ਦਾ ਕੱਪੜਾ ਹੈ ਜੀ, ਰਿਓਨ ਦੇ ਕੱਪੜੇ 'ਚ ਰੰਗ ਮਿਲ ਜਾਣਗੇ ਹੋਰ।
ਰਿਆਉਂ ਦਾ ਕੱਪੜਾ ਜੀ,
ਹਾਂਜੀ, ਇਹ ਰਿਓਨ ਦਾ ਕੱਪੜਾ ਹੈ।
ਡੇਢ ਸੌ ਦੀਆਂ ਦੋ ਜੀ।
ਹਾਂਜੀ, ਹਾਂਜੀ ਹਾਂਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਆ ਸ਼ਹਿਰ ਮਾਲੇਰਕੋਟਲੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮਾਲੇਰਕੋਟਲੇ ਦੀ ਐਤਵਾਰ ਦੀ ਸੇਲ ਦਿਖਾਵਾਂਗੇ। ਬਹੁਤ ਵੱਡੀ ਸੇਲ ਲੱਗਦੀ ਹੈ ਇੱਥੇ ਸੂਟਾਂ ਦੀ, ਸੋ ਵੀਡੀਓ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਆਪਾਂ ਇਹ ਸਾਰੀ ਸੇਲ ਜਿਹੜੀ ਦੇਖਦੇ ਹਾਂ। ਇਹ ਜਿਹੜੀ ਸੇਲ ਹੈ ਹਰੇਕ ਐਤਵਾਰ ਲੋਹਾ ਬਾਜ਼ਾਰ ਦੇ ਨੇੜੇ ਲੱਗਦੀ ਹੈ। ਬਾਕੀ ਆ ਤੁਸੀਂ ਸੂਟ ਦੇਖ ਸਕਦੇ ਹੋ, ਬਹੁਤ ਸਾਰਾ ਕੱਪੜਾ ਹੁੰਦਾ ਇਹ ਸੇਲ ਦੇ ਵਿੱਚ ਤੇ ਬਹੁਤ ਵੱਡੀ ਸੇਲ ਹੁੰਦੀ ਹੈ ਇਹ। ਆਲੇ ਦੁਆਲੇ ਸਾਰੀਆਂ ਦੁਕਾਨਾਂ ਹੀ ਦੁਕਾਨਾਂ ਲੱਗੀਆਂ ਹੋਈਆਂ ਨੇ। ਸਾਰੀ ਸੇਲ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਹਰੇਕ ਐਤਵਾਰ ਲੱਗਦੀ। ਤੇ ਜਿਹੜੀ ਸੇਲ ਹੈ ਸਵੇਰੇ ਨੌ ਕੁ ਵਜੇ ਨੂੰ ਸ਼ੁਰੂ ਹੋ ਜਾਂਦੀ ਹੈ ਤੇ ਦੋਨੋਂ ਸਾਈਡ ਦੁਕਾਨਾਂ ਨੇ ਇੱਥੇ ਸਾਰੀਆਂ ਆਪਾਂ ਦਿਖਾਉਂਦੇ ਹਾਂ। ਇੱਥੇ ਕੁਝ ਬੱਚਿਆਂ ਵਾਲੇ ਖਿਡੌਣੇ ਵੀ ਹੈਗੇ ਨੇ ਜਿਹੜੇ ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਦਾ ਸਮਾਨ ਵੀ ਇੱਥੇ ਹੁੰਦਾ। ਆ ਟੈਡੀ ਬੀਅਰ ਹੋ ਗਏ ਜਿਵੇਂ, ਬਾਕੀ ਸੂਟ ਹੁੰਦੇ ਨੇ ਬਹੁਤ ਸਾਰੇ ਇੱਥੇ। ਆਹ ਦੇਖ ਸਕਦੇ ਹੋ ਇੱਥੇ ਕਾਫੀ ਸਾਰੇ ਸੂਟ ਜਿਹੜੇ ਪਏ ਨੇ। ਲਓ ਜੀ, ਬਹੁਤ ਨਵੇਂ ਨਵੇਂ ਡਿਜ਼ਾਈਨ ਨੇ। ਹੋਰ ਬਾਈ ਕਿੰਨੇ ਰੁਪਏ ਮੀਟਰ ਹੈ ਜੀ?
ਇਹ ਪੰਜਾਹ ਰੁਪਏ ਮੀਟਰ ਹੈ ਜੀ, ਢਾਈ ਸੌ ਦਾ ਸੂਟ ਹੈ।
ਅੱਛਾ, ਪੰਜਾਹ ਰੁਪਏ ਮੀਟਰ। ਇਹ ਪੂਰਾ ਸੂਟ ਹੈ, ਪੰਜਾਹ ਰੁਪਏ ਮੀਟਰ ਹੈ। ਇਹ ਪੰਜ ਮੀਟਰ ਦਾ ਹੀ ਹੁੰਦਾ?
ਹਾਂਜੀ, ਪੰਜ ਮੀਟਰ ਦਾ ਸੂਟ ਦਾ।
ਠੀਕ ਹੈ, ਪੰਜ ਮੀਟਰ ਦਾ ਸੂਟ ਹੁੰਦਾ। ਬਾਕੀ ਹੋਰ ਬਹੁਤ ਸਾਰੇ ਕੱਪੜੇ ਇੱਥੇ ਡਿਸਪਲੇ ਕੀਤੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਤੇ ਆਹ ਦੁਪੱਟੇ
ਆਹ ਚੁੰਨੀਆਂ ਨੇ, ਆਹ ਡੇਢ ਸੌ ਦੀਆਂ ਦੋ। ਬੜੀ ਲਗਾ।
ਡੇਢ ਸੌ ਦੀਆਂ ਦੋ ਜੀ।
ਹਾਂਜੀ, ਹਾਂਜੀ ਹਾਂਜੀ।
ਆਹ ਦੁਪੱਟੇ ਦੇਖ ਸਕਦੇ ਹੋ ਤੁਸੀਂ, ਡੇਢ ਡੇਢ ਸੌ ਦੀਆਂ ਦੋ ਨੇ ਇਹ। ਬਹੁਤ ਖੁੱਲ੍ਹਾ ਸਾਈਜ਼ ਹੈ। ਲਓ ਜੀ,
ਸੌ ਵਾਲੀ ਵੀ ਚੁੰਨੀ ਹੈ ਜੀ, ਸੌ ਵਾਲੀ।
ਇਹ ਸੌ ਰੁਪਏ ਜੀ।
ਹਾਂਜੀ, ਇਹ ਸੌ ਰੁਪਏ ਜੀ।
ਠੀਕ ਹੈ, ਬਾਕੀ ਦੇਖ ਸਕਦੇ ਹੋ ਤੁਸੀਂ।
ਰੰਗ ਡਿਜ਼ਾਈਨ ਇਹਦੇ ਵਿੱਚ ਆ ਸਾਰੇ।
ਆ ਬਾਕੀ ਸਾਰੇ ਜਿਹੜੇ ਇੱਕ ਰੰਗ ਇਹ 'ਚ ਡਿਸਪਲੇ ਕੀਤੇ ਹੋਏ ਨੇ, ਅਲੱਗ-ਅਲੱਗ ਤਰ੍ਹਾਂ ਦੇ ਰੰਗ ਨੇ।
ਪਾਕਿਸਤਾਨੀ ਸਟਾਈਲ ਵਾਲੇ।
ਇਹ ਵੀ ਬੜੀ ਚੁੰਨੀ ਹੈ, ਸਵਾ ਦੋ ਮੀਟਰ ਦੀ ਹੈ, ਇਹ ਢਾਈ ਸੌ ਦੀ ਹੈ ਜੀ।
ਇਹ ਢਾਈ ਸੌ ਦੀ ਹੈ ਜੀ,
ਹਾਂਜੀ, ਇਹ ਢਾਈ ਸੌ ਦੀ ਹੈ, ਪੂਰੀ ਫੁੱਲ ਬੜੇ ਸੂਟ
ਸਵਾ ਦੋ ਮੀਟਰ ਹੈ ਕਹਿੰਦੇ ਇਹ, ਢਾਈ ਸੌ ਦੀ।
ਰਿਓਨ ਦਾ ਕੱਪੜਾ।
ਲਓ ਜੀ,
ਰੰਗ ਇਹ 'ਚ ਵੀ ਮਿਲ ਜਾਣਗੇ ਜੀ।
ਆ ਸਾਹਮਣੇ ਕਲਰ ਨੇ ਜਿਹੜੇ ਡਿਸਪਲੇ ਕੀਤੇ ਹੋਏ ਨੇ, ਦੇਖ ਸਕਦੇ ਹੋ ਤੁਸੀਂ, ਬਲੈਕ, ਵਾਈਟ, ਬਰਾਊਨ ਹਨਾ।
ਕਲਰ ਹੋਰ ਵੀ ਬਹੁਤ ਮਿਲ ਜਾਣਗੇ ਜੀ।
ਬਾਕੀ ਹੋਰ ਸੂਟ ਬਹੁਤ ਸਾਰੇ ਨੇ। ਇਸੇ ਤਰ੍ਹਾਂ ਸਾਰਾ ਕੱਪੜਾ ਹੁੰਦਾ ਇਹ ਹਰੇਕ ਐਤਵਾਰ ਇੱਥੇ। ਆਹ ਜਿਹੜਾ ਸੂਟ ਹੈ ਇਹ ਤਿੰਨ ਸੌ ਰੁਪਈਆ ਦਾ, ਨਾਲ ਇਹਦੇ ਦੁਪੱਟਾ, ਪੂਰਾ ਸੂਟ ਹੈ, ਤੁਸੀਂ ਦੇਖ ਸਕਦੇ ਹੋ। ਐਵੇਂ ਦੇ ਬਹੁਤ ਸਾਰੇ ਸੂਟ ਨੇ ਇੱਥੇ। ਤੇ ਬਾਕੀ ਇਹ ਹੈ ਆਹ ਦੁਪੱਟਾ ਇਹਦਾ ਤੇ ਪਲੇਨ ਸਲਵਾਰ ਹੈ ਇਹਦੇ ਨਾਲ।
ਪਲੇਨ ਸਲਵਾਰ।
ਬਾਕੀ ਹੋਰ ਬਹੁਤ ਸਾਰੇ ਡਿਜ਼ਾਈਨ ਨੇ ਇੱਥੇ ਪਏ ਨੇ, ਤੁਸੀਂ ਦੇਖ ਸਕਦੇ ਹੋ।
ਇਹ ਰਿਓਨ ਦਾ ਕੱਪੜਾ ਹੈ ਜੀ, ਰਿਓਨ ਦੇ ਕੱਪੜੇ 'ਚ ਰੰਗ ਮਿਲ ਜਾਣਗੇ ਹੋਰ।
ਰਿਆਉਂ ਦਾ ਕੱਪੜਾ ਜੀ,
ਹਾਂਜੀ, ਇਹ ਰਿਓਨ ਦਾ ਕੱਪੜਾ ਹੈ, ਇਹ ਤਿੰਨ ਸੌ ਦਾ ਸੂਟ ਹੈ ਜੀ ਰਿਓਨ ਦਾ।
ਤਿੰਨ ਸੌ ਦਾ ਸੂਟ ਜੀ।
ਰਿਓਨ ਦਾ ਰੰਗ ਇਹ 'ਚ ਵੀ ਕਈ ਮਿਲ ਜਾਣਗੇ ਜੀ।
ਠੀਕ ਹੈ, ਠੀਕ ਹੈ ਜੀ।
ਆਹ ਰੰਗ ਇਹ 'ਚ ਪਏ ਨੇ।
ਇਹ 'ਚ ਬਹੁਤ ਸਾਰੇ ਕਲਰ ਨੇ, ਦੇਖ ਸਕਦੇ ਹੋ।
ਕੋਟਨ ਦਾ ਮੈਚਿੰਗ ਸੂਟ ਹੈ ਜੀ, ਪਿਓਰ ਕੋਟਨ ਦਾ ਕੱਪੜਾ ਹੈ, ਜਾਮ ਕੋਟਨ ਦੀ ਸਲਵਾਰ ਹੈ, ਪਿਓਰ ਕੈਂਬਰਿਕ ਕੋਟਨ ਦਾ ਕਮੀਜ਼ ਦਾ ਕੱਪੜਾ ਹੈ। ਇਹ ਵੀ ਤਿੰਨ ਸੌ ਦਾ ਸੂਟ ਹੈ।
ਠੀਕ ਹੈ ਜੀ, ਇਹ ਵੀ ਤਿੰਨ ਸੌ ਦਾ ਜੀ।
ਹਾਂਜੀ, ਇਹ 'ਚ ਵੀ ਰੰਗ ਕਈ ਮਿਲ ਜਾਣਗੇ ਇਹਦੇ ਵਿੱਚ ਵੀ ਰੰਗ।
ਬਹੁਤ ਸਾਰੇ ਰੰਗ ਨੇ ਇੱਥੇ, ਦੇਖ ਸਕਦੇ ਹੋ ਤੁਸੀਂ।
ਬਾਕੀ ਆ ਵੀ ਡਿਜ਼ਾਈਨ ਪਏ ਨੇ ਇਹਨਾਂ ਨਾਲ ਦੇ। ਇਹ ਪੂਰਾ ਆਲ ਓਵਰ ਸੂਟ ਹੈ ਜੀ। ਇਹ ਪੂਰਾ ਸੂਟ ਹੈ, ਇਹ ਵੀ ਤਿੰਨ ਸੌ ਦਾ ਸੂਟ ਹੈ। ਇਹ ਕੋਟਨ ਦਾ ਕੱਪੜਾ ਹੈ ਜੀ। ਇਹ 'ਚ ਵੀ ਰੰਗ ਕਈ ਮਿਲ ਜਾਣਗੇ ਜੀ। ਆਹ ਸਾਰੇ ਰੰਗ ਇਹ 'ਚ ਹੀ ਪਏ।
ਇਹ ਇਹਦਾ ਰੇਟ ਕਿੰਨਾ ਜੀ?
ਇਹ ਵੀ ਤਿੰਨ ਸੌ ਦਾ ਜੀ।
ਇਹ ਵੀ ਤਿੰਨ ਸੌ ਦਾ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਬਾਕੀ ਤੁਸੀਂ ਦੇਖੋ ਬਹੁਤ ਸਾਰੇ ਡਿਜ਼ਾਈਨ ਨੇ ਇੱਥੇ, ਡਿਫਰੈਂਟ ਡਿਫਰੈਂਟ ਕਲਰ। ਬਾਕੀ ਦੁਪੱਟੇ ਵੀ ਆਪਾਂ ਤੁਹਾਨੂੰ ਦਿਖਾਏ ਨੇ। ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਰੀਆਂ ਜਵੈਲਰੀ ਵਾਲੀਆਂ ਵੀ ਇੱਥੇ ਹੁੰਦੀਆਂ ਨੇ। ਚੂੜੀਆਂ ਹੋ ਗਈਆਂ, ਜਿਵੇਂ ਚੂੜੇ ਹੋ ਗਏ ਹਨਾ, ਇਹ ਸੇਲ ਦੇ ਵਿੱਚ। ਬਾਕੀ ਇੱਥੇ ਤੁਸੀਂ ਦੇਖ ਸਕਦੇ ਹੋ ਆ ਬਰਤਨ ਹੋ ਗਏ ਜਿਵੇਂ, ਲੈ ਐਵੇਂ ਦਾ ਬਹੁਤ ਕੁਝ ਹੁੰਦਾ। ਪਿੱਛੇ ਆਪਾਂ ਤੁਹਾਨੂੰ ਸੂਟ ਦਿਖਾਏ ਨੇ ਤੇ ਜ਼ਿਆਦਾ ਕੱਪੜਾ ਹੁੰਦਾ ਇਹ ਸੇਲ ਦੇ ਵਿੱਚ। ਬਾਕੀ ਅੱਧੀਆਂ ਦੁਕਾਨਾਂ ਹਲੇ ਲੱਗ ਵੀ ਰਹੀਆਂ ਨੇ ਇੱਥੇ ਦੇਖੋ। ਤੇ ਇੱਥੇ ਵੀ ਆ ਕੁਝ ਕੁੜਤੇ ਜਿਹੜੇ ਡਿਸਪਲੇ ਕੀਤੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਬਾਕੀ ਰੇਟ ਆਪਾਂ ਦੱਸਿਆ ਹੀ ਆ ਤੁਹਾਨੂੰ ਸੂਟਾਂ ਦਾ, ਤੇ ਇੰਨਾ ਇੰਨਾ ਕੁ ਪ੍ਰਾਈਸ ਆ, ਤਿੰਨ ਸੌ ਰੁਪਿਆ, ਢਾਈ ਸੌ ਰੁਪਿਆ। ਬਾਕੀ ਆ ਸੈਂਡਲ ਦੇਖ ਸਕਦੇ ਹੋ, ਐਵੇਂ ਦਾ ਕਾਫੀ ਕੁਝ ਹੁੰਦਾ। ਲਓ ਜੀ, ਤੇ ਇੱਧਰ ਵੀ ਆ ਤੁਸੀਂ ਦੇਖ ਸਕਦੇ ਹੋ ਜਿਵੇਂ ਕੱਪੜਾ ਪਿਆ ਹਨਾ, ਸੂਟ ਪਏ ਨੇ। ਸਾਹਮਣੇ ਵਾਲੇ ਪਾਸੇ ਟੀ-ਸ਼ਰਟਾਂ, ਲੋਅਰਾਂ ਹਨਾ, ਐਵੇਂ ਦੀਆਂ ਚੀਜ਼ਾਂ ਵੀ ਹੁੰਦੀਆਂ ਨੇ ਤੇ ਕੁੜੀਆਂ ਵਾਲੇ ਸੂਟ ਵੀ ਹੁੰਦੇ ਨੇ ਇੱਥੇ। ਆਹ ਟੀ-ਸ਼ਰਟਾਂ ਦੇਖ ਸਕਦੇ ਹੋ ਤੁਸੀਂ ਇੱਥੇ ਲੱਗੀਆਂ ਹੋਈਆਂ। ਬਾਕੀ ਆਹ ਲੋਅਰਾਂ ਦੇਖ ਸਕਦੇ ਹੋ, ਡੇਢ ਡੇਢ ਸੌ ਰੁਪਿਆ ਪ੍ਰਾਈਸ ਹੈ ਇਹਨਾਂ ਦਾ।
ਲੋ ਆ ਗੋਲ ਘੇਰੇ ਦੀ ਵੀ ਹੈ।
ਤੇ ਇੱਧਰੋਂ ਅੱਗੇ ਵਾਲੇ ਪਾਸੇ ਨੂੰ ਚੱਲਦੇ ਹਾਂ ਆਪਾਂ, ਤੇ ਐਵੇਂ ਦਾ ਸਮਾਨ ਵੀ ਇੱਥੇ ਹੁੰਦਾ, ਜਿਵੇਂ ਆਹ ਗੁੱਤ ਬਟਨ ਸਾਰਾ ਹਨਾ, ਕੁੜੀਆਂ ਵਾਲਾ ਸਮਾਨ। ਲਓ ਜੀ, ਐਵੇਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਇਹ ਸੇਲ ਦੇ ਵਿੱਚੋਂ ਆਪਾਂ ਨੂੰ ਮਿਲ ਜਾਣਗੀਆਂ। ਬਾਕੀ ਇੱਧਰ ਜਿਵੇਂ ਆ ਸੂਟ ਲਾ ਰਹੇ ਨੇ ਹਨਾ, ਕਾਫੀ ਵੱਡੀ ਸੇਲ ਲੱਗਦੀ ਹੈ ਇਹ ਐਤਵਾਰ ਦੇ ਦਿਨ। ਆਹ ਦੇਖੋ ਤੁਸੀਂ ਇੱਥੇ ਸੈਂਡਲ ਆ ਗਏ ਛੋਟੇ ਬੱਚਿਆਂ ਵਾਲੇ, ਇਹ ਸਾਰਾ ਕੁਝ ਸੇਲ ਦੇ ਵਿੱਚ ਹੀ ਹੁੰਦਾ। ਆਹ ਲੋਅਰਾਂ ਦੇਖ ਸਕਦੇ ਹੋ, ਬਹੁਤ ਸਾਰਾ ਸਮਾਨ ਮਿਲਦਾ ਹੈ ਸੇਲ ਚੋਂ। ਆਹ ਕੁਛ ਕੱਪ ਹੋ ਗਏ ਜਿਵੇਂ ਹਨਾ। ਲਓ ਜੀ, ਕਰੋਕਰੀ ਦਾ ਸਮਾਨ ਸਾਰਾ, ਐਵੇਂ ਦੀਆਂ ਬਹੁਤ ਚੀਜ਼ਾਂ ਮਿਲਦੀਆਂ ਨੇ। ਆਹ ਚੱਪਲਾਂ ਹੋ ਗਈਆਂ। ਲਓ ਜੀ,
ਜਾਂ ਦੋ ਤਿੰਨ ਦਿਨ ਲੈ ਜਾਂਦੇ।
ਇੱਧਰਲੀ ਸਾਈਡ ਸਾਰੀਆਂ ਆਹ ਜੁੱਤੀਆਂ ਵਾਲੀ ਓ ਆ, ਸੈਂਡਲਾਂ ਵਾਲੀ ਓ ਆ ਸਾਰੀ ਸੇਲ ਇਹ। Malerkotla ਸ਼ਹਿਰ ਜ਼ਿਆਦਾ ਸੂਟਾਂ ਦੇ ਲਈ ਮਸ਼ਹੂਰ ਹੈ, ਕੱਪੜੇ ਦੇ ਲਈ ਮਸ਼ਹੂਰ ਹੈ, ਜਿਵੇਂ ਆਪਾਂ ਤੁਹਾਨੂੰ ਪਿੱਛੇ ਦਿਖਾਇਆ ਹੀ ਆ। ਤੇ ਦੋਨੋਂ ਸਾਈਡ ਇੱਥੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਤੇ ਆਹ ਸਾਈਡ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਸਾਰੀ। ਆ ਇੱਥੇ ਦੁਪੱਟੇ ਆ ਕੇ ਲੱਗੇ ਹੋਏ ਤੁਸੀਂ ਦੇਖ ਸਕਦੇ ਹੋ। ਲਓ ਜੀ, ਕੀ ਪ੍ਰਾਈਸ ਆ ਬਾਈ ਦੁਪੱਟਿਆਂ ਦਾ? ਡੇਢ ਸੌ ਦੇ ਦੋ। ਆਹ ਡੇਢ ਸੌ ਦੇ ਦੋ ਨੇ। ਆ ਚੁੰਨੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ ਉੱਪਰ। ਲਓ ਜੀ, ਆਹ ਆ ਗਏ ਸਲੀਪਰ। ਇਹਨਾਂ ਦਾ ਕੀ ਪ੍ਰਾਈਸ ਆ ਬਾਈ? ਜਿਹੜਾ ਮਰਜ਼ੀ ਹੈ, ਸੌ ਰੁਪਏ ਪ੍ਰਾਈਸ ਹੈ ਇਹਨਾਂ ਦਾ, ਜਿਹੜੇ ਮਰਜ਼ੀ ਲੈ ਲਓ। ਬਹੁਤ ਲਾਈਟ weight ਨੇ, ਦੇਖੋ ਨੌ ਨੰਬਰ ਆ ਇਹ। ਬਾਕੀ ਆ ਹੋਰ ਦੂਸਰੀਆਂ ਚੱਪਲਾਂ ਵੀ ਨੇ, ਸਲੀਪਰ ਵੀ ਨੇ। ਆਹ ਕੁੜੀਆਂ ਵਾਲੇ ਆ ਕੇ ਦੇਖੋ, ਬਹੁਤ ਸਾਰਾ ਸਮਾਨ ਮਿਲਦਾ ਇਹ ਸੇਲ ਦੇ ਵਿੱਚ।
ਹਰੇਕ ਐਤਵਾਰ ਇਹ ਸੇਲ ਲੱਗਦੀ ਆ ਲੋਹਾ ਬਾਜ਼ਾਰ ਦੇ ਨੇੜੇ। ਬਾਕੀ ਆ ਵੀ ਹੋਰ ਆ ਗਿਆ ਸਾਰਾ ਕੁੜੀਆਂ ਵਾਲਾ ਸਮਾਨ, ਗੁੱਤ ਬਟਨ ਹੋ ਗਏ ਜਿਵੇਂ ਹਨਾ। ਲਓ ਜੀ, ਆ ਕੈਪ ਆ ਗਈਆਂ ਉੱਪਰ ਲੱਗੀਆਂ ਹੋਈਆਂ। ਇਹ ਸਾਰੇ ਬਾਜ਼ਾਰ ਦੇ ਵਿੱਚ ਸੇਲ ਹੀ ਹੁੰਦੀ ਹੈ ਐਤਵਾਰ ਦੇ ਦਿਨ। ਦੋਨੋਂ ਸਾਈਡ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਆ ਦੂਸਰੀ ਸਾਈਡ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਸ਼ਾਮ ਦੇ ਟਾਈਮ ਇੱਥੇ ਬਹੁਤ ਇਕੱਠ ਹੁੰਦਾ, ਸ਼ਾਮ ਦੇ ਟਾਈਮ ਪੂਰਾ ਇਕੱਠ ਹੁੰਦਾ ਇੱਥੇ। ਆਹ ਛੋਟੇ ਬੱਚਿਆਂ ਵਾਲੇ ਆ ਕੇ ਕੱਪੜੇ, ਟੀ ਸ਼ਰਟਾਂ ਹਨਾ, ਐਵੇਂ ਦਾ ਸਾਰਾ ਕੁਛ। ਲਓ ਜੀ, ਆਹ ਵੀ ਟੀ ਸ਼ਰਟਾਂ ਨੇ ਇੱਥੇ, ਛੋਟੇ ਬੱਚਿਆਂ ਵਾਲੇ ਕੱਪੜੇ। ਇੱਥੇ ਵੀ ਸੂਟ ਪਏ ਨੇ ਸਾਰੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਆ ਇਸ ਤਰ੍ਹਾਂ ਦਾ ਸਾਰਾ ਸਮਾਨ, ਬੈਗ ਹਨਾ, ਇਹ ਵੀ ਇੱਥੇ ਸੇਲ ਦੇ ਵਿੱਚ ਮਿਲਦੇ ਨੇ। ਤੇ ਇੱਧਰ ਆ ਵੀ ਕੁਛ ਸਾਰਾ ਕੁੜੀਆਂ ਵਾਲਾ ਸਮਾਨ ਆ ਗਿਆ ਨਾ, ਚੂੜੀਆਂ ਹੋ ਗਈਆਂ ਜਿਵੇਂ। ਇੱਥੇ ਆ ਟੀ ਸ਼ਰਟਾਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਆ ਛੋਟੇ ਬੱਚਿਆਂ ਦੇ ਕੱਪੜੇ ਆ ਗਏ, ਤੁਸੀਂ ਦੇਖੋ ਕਿੰਨੀ ਕੱਪੜੇ ਹੀ ਕੱਪੜੇ ਪਏ ਨੇ। ਤੇ ਆਪਾਂ ਦੂਸਰੀ ਸਾਈਡ ਜਾਵਾਂਗੇ, ਦੂਸਰੀ ਸਾਈਡ ਸੂਟਾਂ ਦਾ ਵੀ ਹੈਗਾ, ਉਹ ਵੀ ਤੁਹਾਨੂੰ ਦਿਖਾਵਾਂਗੇ, ਹੋਰ ਸੂਟ ਵੀ ਦਿਖਾਵਾਂਗੇ ਸੇਲ ਦੇ ਵਿੱਚ ਸਾਰੇ। ਪਹਿਲਾਂ ਆਪਾਂ ਲੰਬਾ ਲੰਬਾ ਸਾਰਾ ਇਹ ਕਵਰ ਕਰਦੇ ਹਾਂ। ਇੱਥੇ ਲੋਅਰਾਂ ਦੇਖ ਸਕਦੇ ਹੋ ਤੁਸੀਂ, ਲੋਅਰਾਂ ਹੀ ਲੋਅਰਾਂ ਪਈਆਂ ਨੇ। ਲਓ ਜੀ, ਆਹ ਕੈਪ ਆ ਗਈਆਂ ਛੋਟੇ ਬੱਚਿਆਂ ਵਾਸਤੇ, ਦੇਖੋ। ਆ ਇੱਥੇ ਵੀ ਸੂਟ ਲੱਗੇ ਹੋਏ ਨੇ ਕੁਛ, ਲੋਅਰਾਂ ਲੱਗੀਆਂ ਹੋਈਆਂ ਨੇ, ਆਹ ਕੁੜਤੇ ਲੱਗੇ ਹੋਏ ਨੇ, ਆਹ ਪਰਦੇ ਆ ਗਏ ਦੇਖੋ। ਬਹੁਤ ਸਾਰਾ ਸਮਾਨ ਹੁੰਦਾ ਇਹ ਸੇਲ ਦੇ ਵਿੱਚ। ਆਹ ਇੱਥੇ ਕੁਛ ਭਾਂਡੇ ਆ ਗਏ ਦੇਖੋ। ਲਓ ਜੀ, ਐਵੇਂ ਦਾ ਸਾਰਾ ਸਮਾਨ ਤੁਹਾਨੂੰ ਸੇਲ ਦੇ ਵਿੱਚ ਮਿਲ ਜੂ। ਤੇ ਹੁਣ ਆਪਾਂ ਚੱਲਾਂਗੇ ਦੂਸਰੀ ਸਾਈਡ, ਦੂਸਰੀ ਸਾਈਡ ਤੋਂ ਦੇਖਾਂਗੇ ਸਾਰੀ ਸੇਲ, ਜਿਵੇਂ ਆਹ ਪਾਸੇ ਵਾਲੀਆਂ ਦੁਕਾਨਾਂ ਦਿਖਾਈਆਂ ਨੇ। ਤੇ ਫਿਰ ਹੁਣ ਆਪਾਂ ਦੂਸਰੇ ਪਾਸੇ ਚੱਲਦੇ ਹਾਂ, ਦੂਸਰੀ ਸਾਈਡ ਵਾਲੀਆਂ ਸਾਰੀਆਂ ਦੁਕਾਨਾਂ ਦੇਖਦੇ ਹਾਂ ਜਿਹੜੀਆਂ ਸੇਲ ਦੇ ਵਿੱਚ ਲੱਗੀਆਂ ਹੋਈਆਂ ਨੇ। ਸ਼ਾਮ ਦੇ ਟਾਈਮ ਇੱਥੇ ਬਹੁਤ ਇਕੱਠ ਹੁੰਦਾ, ਪੈਰ ਧਰਨ ਨੂੰ ਥਾਂ ਨਹੀਂ ਹੁੰਦੀ। ਇਹ ਤਾਂ ਵੀਡੀਓ ਆਪਾਂ ਸਵੇਰੇ ਬਣਾ ਰਹੇ ਹਾਂ, ਕਿਉਂਕਿ ਸ਼ਾਮ ਨੂੰ ਫਿਰ ਜ਼ਿਆਦਾ ਰਸ਼ ਹੋ ਜਾਂਦਾ ਨਾ, ਉਹਦੇ ਕਰਕੇ ਫਿਰ ਵੀਡੀਓ ਪ੍ਰੋਪਰ ਬਣਦੀ ਨਹੀਂ ਹੈਗੀ। ਜਿਵੇਂ ਹੁਣ ਆਪਾਂ ਸਾਰਾ ਤੁਹਾਨੂੰ ਦਿਖਾਤਾ ਹਨਾ। ਤੇ ਆਹ ਲੈਸਾਂ ਪਈਆਂ ਨੇ ਇੱਥੇ, ਲੈਸਾਂ ਦੀ ਵੀ ਸੇਲ ਲੱਗੀ ਹੋਈ ਹੈ ਜਿਹੜੀ, ਲੈਸਾਂ ਹੀ ਲੈਸਾਂ ਪਈਆਂ ਨੇ ਦੇਖੋ ਰੇ। ਲਓ ਜੀ, ਤੇ ਦੂਸਰੀ ਸਾਈਡ ਆ ਗਏ, ਇੱਥੋਂ ਆਪਾਂ ਦੇਖਦੇ ਹਾਂ ਕੁਝ ਬੱਚਿਆਂ ਵਾਲੇ ਕੱਪੜੇ ਇੱਥੇ ਜਿਹੜੇ ਤੁਸੀਂ ਪਏ ਹੋਏ ਦੇਖ ਸਕਦੇ ਹੋ। ਆਹ ਕਾਫੀ ਸਾਰੇ ਸੂਟ ਇੱਥੇ ਪਏ ਨੇ ਥੱਲੇ ਲਾਏ ਹੋਏ। ਲਓ ਜੀ, ਆਹ ਵੀ ਇੱਥੇ ਕੱਪੜੇ ਪਏ ਨੇ ਬਹੁਤ ਸਾਰੇ, ਦੇਖੋ ਸੂਟ ਪਏ ਨੇ, ਸਾਫ ਸੂਟ, ਡਿਜ਼ਾਈਨ ਵਾਲੇ ਸੂਟ ਹਨਾ, ਸਾਰੇ ਹਰੇਕ ਤਰੀਕੇ ਦੇ ਪਏ ਨੇ ਇੱਥੇ।
ਸਾਢੇ ਤਿੰਨ ਸੌ ਦਾ।
ਪਲੇਨ ਸੂਟ ਸਾਢੇ ਤਿੰਨ ਸੌ ਰੁਪਈਆਂ ਦਾ, ਦੇਖ ਸਕਦੇ ਹੋ ਤੁਸੀਂ। ਆਹ ਲੋਰਾਂ ਆ ਗਈਆਂ, ਕੈਪ ਆ ਗਈਆਂ ਛੋਟੇ ਛੋਟੇ ਬੱਚੇ ਵਾਲੀਆਂ। ਆਹ ਆਹ ਚੱਪਲਾਂ ਪਈਆਂ ਨੇ ਇੱਥੇ, ਤੁਸੀਂ ਦੇਖ ਸਕਦੇ ਹੋ, ਚੱਪਲਾਂ ਹੀ ਚੱਪਲਾਂ। ਤੇ ਇੱਧਰਲੀ ਸਾਈਡ ਬਹੁਤ ਸਾਰੇ ਸੂਟ ਹੁੰਦੇ ਨੇ। ਆਹ ਸਾਈਡ ਆਪਾਂ ਜਾ ਕੇ ਦੇਖਦੇ ਹਾਂ। ਇੱਥੇ ਤੁਸੀਂ ਦੇਖੋ, ਆਹ ਸੂਟ ਹੀ ਸੂਟ ਪਏ ਨੇ ਥੱਲੇ ਲਾਏ। ਆਹ ਦੇਖੋ ਸਾਰੇ ਪਲੇਨ ਸੂਟ ਹਨਾ, ਐਵੇਂ ਸਾਰੀ ਸੇਲ ਲੱਗਦੀ ਆ ਇਹ। ਡਿਜ਼ਾਈਨ ਵਾਲੇ, ਫੁੱਲਾਂ ਵਾਲੇ ਸਾਰੇ ਬਹੁਤ ਸੂਟ ਹੁੰਦੇ ਨੇ, ਦੋਨੋਂ ਸਾਈਡ ਨੇ ਤੇ ਇੱਧਰਲੀ ਸਾਈਡ ਵੀ ਨੇ। ਆਹ ਵੀ ਤੁਸੀਂ ਦੇਖ ਸਕਦੇ ਹੋ ਇੱਥੇ ਪਏ। ਇਹ ਸਾਰਾ ਕੱਪੜਾ ਸੇਲ ਦੇ ਵਿੱਚ ਹੁੰਦਾ। ਇੱਥੇ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਸੂਟ ਤੇ ਦੁਪੱਟੇ ਜਿਹੜੇ ਲਾਏ ਹੋਏ ਨੇ, ਦੇਖੋ ਅਲੱਗ-ਅਲੱਗ ਡਿਜ਼ਾਈਨਾਂ ਦੇ।
ਸੇਲ ਬਹੁਤ ਵਧੀਆ ਜੀ ਸਾਰੀ।
ਕੀ ਰੇਟ ਹੈ ਜੀ ਇਹਨਾਂ ਦਾ?
ਇਹ ਤਿੰਨ ਸੌ ਰੁਪਏ ਵੀ ਹੈ, ਦੋ ਸੌ ਰੁਪਏ ਵੀ ਹੈ। ਆਹ ਤਿੰਨ ਸੌ ਰੁਪਏ।
ਠੀਕ ਹੈ ਜੀ, ਠੀਕ ਹੈ ਜੀ।
ਚੁੰਨੀਆਂ ਡੇਢ ਸੌ ਦੀ ਦੋ, ਸੌ ਰੁਪਏ ਦੀ ਚੁੰਨੀ ਇੱਕ।
ਅੱਛਾ ਜੀ, ਠੀਕ ਹੈ ਜੀ। ਡੇਢ ਸੌ ਦੀਆਂ ਦੋ ਚੁੰਨੀਆਂ ਹਨਾ, ਬਾਕੀ ਤਿੰਨ ਸੌ ਰੁਪਈਆ, ਦੋ ਸੌ ਰੁਪਈਆ ਐਵੇਂ ਪ੍ਰਾਈਸ ਹੈ ਸੂਟਾਂ ਦਾ।
ਹਾਂ ਹਾਂਜੀ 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 ਬਹੁਤ ਸਸਤਾ ਕਰਿਆ ਪਿਆ ਜੀ ਸਾਹਮਣੇ।
ਲਓ ਜੀ, ਆਪਾਂ ਜ਼ੂਮ ਕਰਕੇ ਦਿਖਾਉਣੇ ਆ ਤੁਹਾਨੂੰ।
ਹਾਂਜੀ, ਰਿਊਨ ਸੂਟ ਹੈ ਜੀ, ਰਿਊਨ ਦੇ ਸੂਟ ਦੇ,
ਕਿਹੜੀਆਂ ਨੇ ਵੀਰੇ ਡੇਢ ਸੌ ਦੀ ਦੋ ਕਿਹੜੀਆਂ ਡੇਢ ਸੌ ਦੀ ਦੋ ਚੁੰਨੀਆਂ?
ਅੱਛਾ ਜੀ,
ਰਿਊਨ ਸੂਟ ਦਾ
ਅੱਛਾ ਜੀ। ਆ ਤੁਸੀਂ
ਸੂਟ ਵਧੀਆ ਦਵਾਂਗੇ ਤੁਹਾਨੂੰ ਐਨ ਅਸਗਰ ਅਲੀ ਪਹਿਲਵਾਨ।
ਦੇਖ ਸਕਦੇ ਹੋ ਬਹੁਤ ਸਾਰੇ ਡਿਜ਼ਾਈਨ ਨੇ ਇੱਥੇ।
ਹਾਂਜੀ ਹਾਂਜੀ।
ਲਓ ਜੀ, ਇਸ ਤਰ੍ਹਾਂ ਦਾ ਸਾਰਾ ਕੱਪੜਾ ਇੱਥੇ ਸੇਲ ਦੇ ਵਿੱਚੋਂ ਜਿਹੜਾ ਮਿਲਦਾ। ਤੇ ਇੱਧਰ ਚੱਲਦੇ ਹਾਂ, ਇੱਧਰ ਵੀ ਬਾਕੀ ਬਹੁਤ ਸਾਰੇ ਸੂਟ ਪਏ ਨੇ, ਦੇਖੋ ਤੁਸੀਂ, ਸਾਫ ਸੂਟ, ਦੁਪੱਟੇ ਹਨਾ। ਕੀ ਰੇਟ ਲਾਤੇ ਜੀ?
ਇਹ ਦੋ ਸੌ ਦਾ ਸੂਟ ਆ, ਤੀਹ ਰੁਪਏ ਮੀਟਰ ਆ ਜੀ।
ਅੱਛਾ ਜੀ, ਦੋ ਸੌ ਦਾ ਸੂਟ ਤੇ ਆਹ ਤੀਹ ਰੁਪਏ ਮੀਟਰ ਹੈ। ਲਓ ਜੀ, ਇਸ ਤਰ੍ਹਾਂ ਦਾ ਇੱਥੇ ਕੱਪੜਾ ਸਾਰਾ ਦੇਖ ਸਕਦੇ ਹੋ ਤੁਸੀਂ। ਆ ਇੱਧਰ ਵੀ ਕੁਛ ਪਏ ਨੇ ਸੂਟ ਸਾਰੇ। ਆਹ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਡਿਜ਼ਾਈਨ ਨੇ ਇੱਥੇ। ਦੋ ਸੌ ਦਾ ਜੀ, ਆਹ ਦੋ ਸੌ ਦਾ ਸੂਟ ਆ ਕਹਿੰਦੇ ਜੀ। ਬਾਕੀ ਇੱਥੋਂ ਤੁਸੀਂ ਲੱਭ ਕੇ ਵਿੱਚੋਂ ਲੈ ਸਕਦੇ ਹੋ, ਜਿਵੇਂ ਆਹ ਡਿਜ਼ਾਈਨ ਵਧੀਆ ਹੈ ਨਾ, ਐਵੇਂ ਵੀ ਡਿਜ਼ਾਈਨ ਇੱਥੋਂ ਵਧੀਆ ਵਧੀਆ ਮਿਲ ਜਾਂਦੇ ਨੇ। ਤੇ ਆਹ ਡਿਜ਼ਾਈਨ ਆ ਜਿਵੇਂ ਰੈੱਡ ਕਲਰ ਆ ਗਿਆ। ਲਓ ਜੀ, ਐਂ ਵਿੱਚੋਂ ਕੱਪੜੇ ਮਿਲ ਜਾਂਦੇ ਨੇ, ਡਿਜ਼ਾਈਨ ਅਲੱਗ-ਅਲੱਗ। ਇੱਧਰ ਆਹ ਵਾਈਟ ਆ ਗਏ, ਦੇਖ ਸਕਦੇ ਹੋ ਤੁਸੀਂ।
ਇਹ ਚਿਕਨ ਆ, ਮਲਮਲ ਚਿਕਨ।
ਹਾਂ, ਚਿਕਨ ਦੇ ਵਿੱਚ ਆ। ਇਹ ਕੀ ਪ੍ਰਾਈਸ ਹੈ ਜੀ ਇਹਨਾਂ ਦਾ?
ਇਹ ਤੀਹ ਰੁਪਏ ਦਾ ਪੀਸ ਆ, ਡੇਢ ਮੀਟਰ ਤੋਂ ਉੱਪਰ ਆ।
ਅੱਛਾ ਜੀ, ਤੀਹ ਰੁਪਈਆਂ ਦਾ ਪੀਸ। ਇਹ ਤੀਹ ਰੁਪਈਆਂ ਦਾ ਪੀਸ ਹੈ, ਦੇਖ ਸਕਦੇ ਹੋ ਤੁਸੀਂ, ਡੇਢ ਮੀਟਰ ਤੋਂ ਉੱਪਰ ਹੈ ਇਹ।
ਆ ਲੈ ਵੀਰੇ।
ਖੋਲ ਕੇ ਦਿਖਾਉਣੇ ਆ ਆਪਾਂ।
ਵਰਕ ਹੋਇਆ ਵਧੀਆ।
ਉੱਪਰ ਵਰਕ ਹੋਇਆ ਹੋਇਆ ਦੇਖ ਸਕਦੇ ਹੋ। ਬਾਕੀ ਆਹ ਸਾਰੇ ਚਿਕਨ ਦੇ ਹੀ ਨੇ ਇੱਥੇ ਜਿਹੜੇ ਪਏ ਨੇ। ਲਓ ਜੀ, ਆਹ ਇੱਧਰ ਕੁਛ ਲੈਸਾਂ ਦੇਖ ਸਕਦੇ ਹੋ ਤੁਸੀਂ।
ਕਿਤਨੀ ਖੁੱਲੀ ਦੱਸ।
ਲੈਸ ਤਾਂ ਦਸ ਰੁਪਏ ਮੀਟਰ, ਪੰਜ ਰੁਪਏ, ਪੰਜ ਰੁਪਏ ਮੀਟਰ ਦਸ।
ਦਸ ਰੁਪਏ ਮੀਟਰ, ਦਸ ਰੁਪਏ ਤੇ ਪੰਜ ਰੁਪਏ ਮੀਟਰ ਇਹਨਾਂ ਦਾ ਰੇਟ ਹੈ ਲੈਸਾਂ ਦਾ ਜਿਹੜੀਆਂ ਪਈਆਂ ਨੇ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ। ਇਹਨਾਂ ਦਾ ਕੀ ਹੈ ਹਿਸਾਬ ਦਾ?
ਇਹ ਦਸ ਰੁਪਏ, ਤੀਹ ਰੁਪਏ ਮੀਟਰ ਆ ਜੀ ਲੇਜ਼ਰ, ਲੇਜ਼ਰ।
ਤੀਹ ਰੁਪਏ ਮੀਟਰ। ਇਹ ਤੀਹ ਰੁਪਏ ਮੀਟਰ ਹੈ ਜਿਹੜਾ ਆਹ ਦੇਖ ਰਹੇ ਹੋ ਤੁਸੀਂ। ਬਾਕੀ ਬਹੁਤ ਸਾਰੇ ਕਲਰ ਨੇ ਇਹ 'ਚ। ਆਹ ਬਲੂ ਆ ਗਿਆ ਜਿਵੇਂ ਹਨਾ, ਰੈੱਡ ਆ ਗਿਆ, ਕਾਫੀ ਸਾਰੇ ਕਲਰ ਨੇ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਸਾਰਾ ਕੱਪੜਾ ਜਿਹੜਾ ਪਿਆ ਇੱਥੇ, ਮਤਲਬ ਕੱਪੜਾ ਐਵੇਂ ਪਿਆ ਹੁੰਦਾ, ਵਿੱਚੋਂ ਤੁਸੀਂ ਲੱਭ ਕੇ ਕੋਈ ਵੀ ਪਸੰਦ ਕਰ ਸਕਦੇ ਹੋ। ਜਿਵੇਂ ਆਹ ਡਿਜ਼ਾਈਨ ਆ ਹਨਾ, ਤੇ ਇਹਦਾ ਡਿਜ਼ਾਈਨ ਆ ਗਿਆ ਜਿਵੇਂ। ਬਹੁਤ ਅਲੱਗ-ਅਲੱਗ ਡਿਜ਼ਾਈਨ ਤੁਹਾਨੂੰ ਇੱਥੋਂ ਮਿਲ ਜਾਂਦੇ ਨੇ, ਵਿੱਚੋਂ ਲੱਭ ਸਕਦੇ ਹੋ। ਆ ਇੱਥੇ ਤੁਸੀਂ ਸੂਟ ਦੇਖ ਸਕਦੇ ਹੋ, ਇਹ ਪੰਜਾਹ ਰੁਪਏ ਮੀਟਰ ਨੇ। ਬਾਕੀ ਅਲੱਗ-ਅਲੱਗ ਡਿਜ਼ਾਈਨ ਨੇ ਬਹੁਤ ਸਾਰੇ ਇੱਥੇ। ਤੇ ਉਧਰ ਵੀ ਕੁਛ ਅੱਗੇ ਡਿਸਪਲੇ ਕੀਤੇ ਹੋਏ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਆਹ ਦੇਖ ਸਕਦੇ ਹੋ ਇੱਥੇ ਬਹੁਤ ਸਾਰੇ ਡਿਸਪਲੇ ਕੀਤੇ ਹੋਏ ਨੇ। ਇਸ ਤਰ੍ਹਾਂ ਦਾ ਸਾਰਾ ਕੱਪੜਾ ਇਹ ਸੇਲ ਦੇ ਵਿੱਚੋਂ ਮਿਲ ਜਾਂਦਾ। ਤੇ ਆਹ ਦੇਖੋ ਇੱਥੇ ਪਏ ਨੇ ਕਾਫੀ ਸਾਰੇ, ਇਹ ਕਾਟਨ ਦੇ ਨੇ ਸਾਰੇ, ਔਰ ਸਾਰੇ ਕਲਰ ਨੇ ਇੱਥੇ। ਇੱਕ ਆਹ ਆਹ ਦੇਖ ਸਕਦੇ ਹੋ ਤੁਸੀਂ। ਲਓ ਜੀ, ਇਸ ਤਰ੍ਹਾਂ ਦੇ ਸਾਰੇ ਡਿਜ਼ਾਈਨ ਤੁਹਾਨੂੰ ਇੱਥੋਂ ਮਿਲ ਜਾਂਦੇ ਨੇ। ਬਾਕੀ ਇੱਥੋਂ ਆਹ ਦੇਖ ਸਕਦੇ ਹੋ ਬਹੁਤ ਸਾਰੇ ਸੂਟ ਪਏ ਨੇ ਇੱਥੇ। ਆਹ ਇੱਥੇ ਕੱਟ ਪੀਸ ਨੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਜ਼ੂਮ ਕਰਕੇ ਦਿਖਾਉਣੇ ਆ ਜਿਹੜੇ ਆਪਾਂ। ਆ ਇੱਥੇ ਦੇਖ ਸਕਦੇ ਹੋ ਤੁਸੀਂ, ਇਹ ਸੂਟ ਨੇ ਸਾਰੇ, ਦੋ ਦੋ ਸੌ ਰੁਪਏ ਪ੍ਰਾਈਸ ਹੈ ਇਹਨਾਂ ਦਾ। ਲਓ ਜੀ, ਬਹੁਤ ਸਾਰੇ ਡਿਜ਼ਾਈਨ ਨੇ ਇੱਥੇ ਅਲੱਗ-ਅਲੱਗ, ਜਿਵੇਂ ਆਹ ਤੁਸੀਂ ਦੇਖ ਸਕਦੇ ਹੋ। ਲਓ ਜੀ, ਬਾਕੀ ਥੱਲੇ ਵੀ ਹੋਰ ਬਹੁਤ ਸਾਰੇ ਪਏ ਨੇ, ਦੇਖੋ ਇਹ ਵੀ ਦੋ ਦੋ ਸੌ ਰੁਪਏ ਦੇ ਵਿੱਚ ਸਾਰਾ ਇਹਨਾਂ ਦਾ ਪ੍ਰਾਈਸ ਆ। ਇਹ ਕੱਟ ਪੀਸ ਨੇ ਜਿਹੜੇ ਆ ਤੁਸੀਂ ਦੇਖ ਸਕਦੇ ਹੋ, ਪੰਜਾਹ ਰੁਪਏ ਮੀਟਰ ਨੇ। ਲਓ ਜੀ, ਇਸ ਤਰ੍ਹਾਂ ਦੇ ਕੱਪੜੇ ਸਾਰੇ ਸੇਲ ਦੇ ਵਿੱਚੋਂ ਮਿਲਦੇ ਨੇ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਦੁਬਾਰਾ ਆ ਗਏ ਆਪਾਂ ਉੱਪਰ ਵਾਲੀ ਜਿਹੜੀ ਸੜਕ ਤੇ ਜਿਹੜੀ ਇਹ ਮਾਰਕੀਟ ਲੱਗੀ ਹੋਈ ਹੈ। ਬਾਕੀ ਸੂਟ ਤੁਹਾਨੂੰ ਆਪਾਂ ਸਾਰੇ ਦਿਖਾ ਤੇ ਇੱਥੇ ਵੀ ਕਿੰਨਾ ਜਿਹੜਾ ਸੂਟਾਂ ਦਾ ਪ੍ਰਾਈਸ ਆ ਹਨਾ। ਇੱਥੇ ਸੇਲ ਦੇ ਵਿੱਚ ਜਿਵੇਂ ਤਿੰਨ ਸੌ, ਢਾਈ ਸੌ ਤੇ ਐਵੇਂ ਜਿਹੜੇ ਸਾਰੇ ਸੂਟ ਮਿਲ ਜਾਂਦੇ ਨੇ। ਬਾਕੀ ਪੰਜਾਹ ਰੁਪਏ ਮੀਟਰ, ਤੀਹ ਰੁਪਏ ਮੀਟਰ ਹਨਾ, ਐਵੇਂ ਸਾਰੇ ਕੱਪੜੇ ਮਿਲ ਜਾਂਦੇ ਨੇ। ਔਰ ਇਹ ਲੋਅਰਾਂ ਸ਼ਰਟਾਂ ਸਾਰੀਆਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਹਾਂ ਇੱਥੇ ਕੁਛ ਬੈੱਡ ਸ਼ੀਟਾਂ, ਪਰਦੇ, ਐਵੇਂ ਦਾ ਸਾਰਾ ਸਮਾਨ, ਇਹ ਕੁਛ ਵੀ ਜਿਹੜਾ ਸੇਲ ਦੇ ਵਿੱਚੋਂ ਮਿਲ ਜੂ। ਆਹ ਕੁੜੀਆਂ ਵਾਲਾ ਸਾਰਾ ਸਮਾਨ ਆ ਗਿਆ, ਕੰਨਾਂ 'ਚ ਪਾਉਣ ਵਾਲਾ ਪਰਸ ਆ ਗਏ, ਦੇਖੋ ਤੁਸੀਂ ਬਹੁਤ ਸਾਰੇ ਪਰਸ ਉੱਪਰ ਲੱਗੇ ਹੋਏ ਨੇ। ਲਓ ਜੀ, ਇੱਥੇ ਵੀ ਆ ਕਾਫੀ ਸਾਰੇ ਕੱਪੜੇ ਨੇ, ਸੂਟ ਪਏ ਨੇ, ਤੁਸੀਂ ਦੇਖ ਸਕਦੇ ਹੋ। ਆ ਸਾਫ ਸੂਟ ਪਏ ਨੇ। ਤੇ ਇੱਧਰ ਆ ਕੁਝ ਬੱਚਿਆਂ ਵਾਲੇ ਖਿਡੌਣੇ ਆ ਗਏ, ਟੈਡੀ ਬੀਅਰ ਆ ਗਏ ਹਨਾ, ਐਵੇਂ ਦਾ ਵੀ ਸਮਾਨ ਸਾਰਾ ਸੇਲ ਦੇ ਵਿੱਚ ਹੁੰਦਾ। ਥੱਲੇ ਬਹੁਤ ਸਾਰੇ ਖਿਡੌਣੇ ਪਏ ਨੇ। ਲਓ ਜੀ, ਪਰਸੇ ਪਰਸ ਪਏ ਨੇ ਲਾਏ, ਤੁਸੀਂ ਦੇਖ ਸਕਦੇ ਹੋ।
ਬਹੁਤ ਜੈ ਜੀ।
ਕਾਫੀ ਵੱਡੀ ਸੇਲ ਹੁੰਦੀ ਹੈ, ਜਿਵੇਂ ਆਪਾਂ ਤੁਹਾਨੂੰ ਦੱਸਿਆ। ਹਰੇਕ ਤਰੀਕੇ ਦਾ ਸਮਾਨ ਤੁਹਾਨੂੰ ਇਹ ਸੇਲ ਦੇ ਵਿੱਚੋਂ ਮਿਲ ਜੂ, ਜਿਵੇਂ ਆਪਣੇ ਪਰਸ ਹੋ ਗਏ ਹਨਾ, ਸੂਟ, ਛੋਟੇ ਬੱਚਿਆਂ ਦੇ ਕੱਪੜੇ, ਸਾਰਾ ਸਮਾਨ ਮਿਲ ਜੂ। ਆ ਇੱਥੇ ਕੁਛ ਕਰੋਕਰੀ ਵਾਲਾ ਸਮਾਨ ਆ ਗਿਆ ਸਾਰਾ, ਦੇਖੋ। ਲਓ ਜੀ, ਕੱਪ ਆ ਗਏ, ਲੋਰਾਂ, ਟੀ-ਸ਼ਰਟਾਂ, ਆ ਛੋਟੇ ਬੱਚਿਆਂ ਦੇ ਬੈਗ। ਦੋਨੋਂ ਸਾਈਡ ਇਹ ਦੁਕਾਨਾਂ ਜਿਹੜੀਆਂ ਲੱਗੀਆਂ ਹੁੰਦੀਆਂ ਨੇ। ਆਹ ਸਾਈਡ ਆਪਾਂ ਤੁਹਾਨੂੰ ਪਹਿਲਾਂ ਦਿਖਾਈ ਹੋਆ, ਤੇ ਹੁਣ ਸਾਰੀ ਦੂਸਰੀ ਸਾਈਡ ਦੇਖਦੇ ਹਾਂ ਆਪਾਂ ਸਿਰੇ ਤੱਕ। ਤੇ ਇੱਥੇ ਵੀ ਆ ਕੁਝ ਜੁੱਤੀਆਂ ਪਈਆਂ ਨੇ ਜਿਹੜੀਆਂ, ਸੈਂਡਲ ਪਏ ਨੇ, ਦੇਖ ਸਕਦੇ ਹੋ। ਲਓ ਜੀ, ਜੁੱਤੀਆਂ, ਸੈਂਡਲ, ਸਾਰਾ ਕੁਝ ਇੱਥੋਂ ਜਿਹੜਾ ਮਿਲ ਜਾਂਦਾ। ਤੇ ਚੱਲਦੇ ਹਾਂ ਅੱਗਿਓਂ, ਦੇਖਦੇ ਹਾਂ ਆਪਾਂ ਇਹ ਸੇਲ ਜਾ ਕੇ ਜਿਹੜੀ ਸਾਰੀ। ਆਪਾਂ ਪਹਿਲਾਂ ਵੀ ਵੀਡੀਓਜ਼ ਬਣਾਈਆਂ ਨੇ ਸ਼ਹਿਰ ਮਾਲੇਰਕੋਟਲੇ ਦੀਆਂ, ਸੂਟਾਂ ਨੂੰ ਲੈ ਕੇ ਬਹੁਤ ਮਸ਼ਹੂਰ ਹੈ ਸ਼ਹਿਰ ਜਿਹੜਾ Malerkotla, ਦੇਖ ਸਕਦੇ ਹੋ। ਤੇ ਇੱਥੇ ਵੀ ਆ ਕੁਝ ਛੋਟੇ ਬੱਚਿਆਂ ਵਾਲੇ ਕੱਪੜੇ ਜਿਹੜੇ ਲਾਏ ਹੋਏ ਨੇ। ਲਓ ਜੀ, ਕੀ ਹਾਲ ਨੇ ਜੀ? ਆ ਸਾਰੇ ਤੁਸੀਂ ਕੱਪੜੇ ਦੇਖ ਸਕਦੇ ਹੋ ਛੋਟੇ ਬੱਚਿਆਂ ਵਾਲੇ ਹਨਾ। ਕੀ ਕੀ ਰੇਟ ਲਾਤਾ ਜੀ?
ਰੇਟ ਅਲੱਗ ਅਲੱਗ ਨੇ ਜੀ, ਸੌ ਰੁਪਏ, ਡੇਢ ਸੌ।
ਠੀਕ ਹੈ, ਸੌ ਰੁਪਏ, ਡੇਢ ਸੌ ਰੁਪਏ।
ਕੁੜਤਾ ਪਜਾਮਾ ਸੌ, ਡੇਢ ਸੌ, ਦੋ ਸੌ।
ਠੀਕ ਹੈ ਜੀ।
ਕੁੜਤਾ ਪਜਾਮਾ
ਆ ਛੋਟੇ ਬੱਚਿਆਂ ਵਾਲਾ ਆ ਗਿਆ, ਜਿਵੇਂ ਕੁੜਤਾ ਪਜਾਮਾ ਆ ਗਿਆ ਹਨਾ, ਡੇਢ ਸੌ, ਦੋ ਸੌ।
ਡੇਢ ਸੌ, ਦੋ ਸੌ।
ਲਓ ਜੀ, ਛੋਟੇ ਛੋਟੇ ਬੱਚਿਆਂ ਦੇ ਕੁੜਤੇ ਪਜਾਮੇ ਨੇ।
ਡੈਨਮ ਦੀ ਸ਼ਰਟ ਲੈ ਜਾਓ, ਡੇਢ ਸੌ ਰੁਪਏ, ਐਨ ਨਜ਼ਾਰੇਦਾਰ।
ਇਹ ਵੀ ਡੇਢ ਸੌ ਰੁਪਏ ਜੀ। ਠੀਕ ਹੈ ਜੀ। ਆ ਸ਼ਰਟ ਦੇਖ ਸਕਦੇ ਹੋ ਡੇਢ ਸੌ ਰੁਪਈਆਂ ਦੀ। ਠੀਕ ਹੈ ਜੀ। ਆਹ ਖਿਡੌਣੇ ਆ ਗਏ ਬੱਚਿਆਂ ਵਾਲੇ ਹਨਾ, ਆ ਵੀ ਇੱਧਰ ਬੱਚਿਆਂ ਵਾਲੇ ਖਿਡੌਣੇ, ਐਵੇਂ ਦਾ ਸਾਰਾ ਸਮਾਨ, ਟੈਡੀ ਬੀਅਰ। ਲਓ ਜੀ, ਛੋਟੇ ਛੋਟੇ ਬੱਚਿਆਂ ਵਾਲੇ ਕੱਪੜੇ ਇੱਥੇ ਲਾਏ ਹੋਏ ਨੇ ਜਿਹੜੇ। ਆਹ ਦੁਪੱਟੇ ਆ ਗਏ ਉਰੇ ਪਏ ਨੇ ਜਿਵੇਂ। ਆ ਵੀ ਬਹੁਤ ਸਾਰੇ ਇੱਥੇ ਦੁਪੱਟੇ ਜਿਹੜੇ ਪਏ ਨੇ, ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਆਹ ਸੂਟ ਆ ਗਏ। ਲਓ ਜੀ, ਆਹ ਸ਼ਰਟਾਂ ਵੀ ਇੱਥੋਂ ਮਿਲ ਜਾਂਦੀਆਂ ਨੇ ਜਿਹੜੀਆਂ ਸੇਲ ਦੇ ਵਿੱਚੋਂ, ਲੋਅਰਾਂ। ਆ ਸਾਹਮਣੇ ਬਹੁਤ ਸਾਰੇ ਦੁਪੱਟੇ ਇੱਥੇ ਡਿਸਪਲੇ ਕਰੇ ਹੋਏ ਨੇ, ਜਿਵੇਂ ਆਪਾਂ ਪਹਿਲਾਂ ਤੁਹਾਨੂੰ ਦੁਪੱਟੇ ਦਿਖਾਏ ਹੀ ਨੇ, ਡੇਢ ਸੌ ਦੇ ਦੋ ਹਨਾ, ਸੌ ਦੇ ਦੋ, ਐਵੇਂ ਇਸ ਤਰ੍ਹਾਂ ਮਿਲਦੇ ਨੇ ਇੱਥੋਂ ਸੇਲ ਦੇ ਵਿੱਚੋਂ। ਆਹ ਪਲਾਸਟਿਕ ਦਾ ਸਮਾਨ ਆ ਗਿਆ ਸਾਰਾ ਇੱਥੇ। ਲਓ ਜੀ, ਆਹ ਕਰੋਕਰੀ ਆ ਗਈ। ਬਹੁਤ ਵੱਡੀ ਸੇਲ ਲੱਗਦੀ ਹੈ ਇਹ ਹਰੇਕ ਐਤਵਾਰ ਲੋਹਾ ਬਾਜ਼ਾਰ ਦੇ ਨੇੜੇ, ਸ਼ਹਿਰ ਮਾਲੇਰਕੋਟਲੇ ਦੇ ਵਿੱਚ।
ਆ ਜੁੱਤੀਆਂ ਦੇਖੋ, ਸਲੀਪਰ, ਚੱਪਲਾਂ ਹਨਾ, ਇਹ ਵੀ ਸਾਰਾ ਸੇਲ ਦੇ ਵਿੱਚ ਆ ਸਮਾਨ। ਆ ਕੁਛ ਕੁ ਦੁਕਾਨਾਂ ਹਲੇ ਲੱਗ ਵੀ ਰਹੀਆਂ ਨੇ। ਇੱਥੇ ਵੀ ਆ ਬਹੁਤ ਸਾਰੇ ਜਿਹੜੇ ਕੱਪੜੇ ਨੇ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ, ਸੂਟ ਪਏ ਨੇ। ਲਓ ਜੀ, ਚੁੰਨੀਆਂ ਜਿਹੜੀਆਂ ਡਿਸਪਲੇ ਕੀਤੀਆਂ ਹੋਈਆਂ ਨੇ ਸਾਹਮਣੇ, ਲਓ ਦੇਖ ਸਕਦੇ ਹੋ ਤੁਸੀਂ। ਲਓ ਜੀ, ਐਵੇਂ ਦਾ ਬਹੁਤ ਸਾਰਾ ਸਮਾਨ ਇੱਥੇ ਮਿਲਦਾ। ਇੱਥੇ ਆ ਪਲਾਸਟਿਕ ਦਾ ਸਮਾਨ ਦੇਖ ਸਕਦੇ ਹੋ, ਤੇ ਇੱਥੇ ਆ ਲੋਅਰਾਂ ਟੀ-ਸ਼ਰਟਾਂ ਆ ਗਈਆਂ ਕੁਛ। ਲਓ ਜੀ, ਟੀ-ਸ਼ਰਟ ਦਾ ਕੀ ਪ੍ਰਾਈਸ ਹੈ ਜੀ? ਡੇਢ ਸੌ, ਡੇਢ ਡੇਢ ਸੌ ਰੁਪਏ ਦੀਆਂ ਇਹ ਟੀ-ਸ਼ਰਟਾਂ ਨੇ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ। ਲਓ ਜੀ, ਆ ਇੱਥੇ ਆ ਵੀ ਦੇਖੋ ਸਾਰੇ ਸੂਟ ਪਏ ਨੇ ਹਨਾ, ਉਸੇ ਤਰ੍ਹਾਂ ਕੱਪੜੇ ਲਾਏ ਹੋਏ ਨੇ। ਲਓ ਜੀ, ਆ ਕੁਛ ਇਧਰ ਚੂੜੀਆਂ ਲੱਗੀਆਂ ਹੋਈਆਂ ਨੇ।
ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਹੈ ਮਾਲੇਰਕੋਟਲੇ ਸ਼ਹਿਰ ਦੀ ਕੱਪੜਿਆਂ ਦੀ ਸੇਲ। ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।